ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ Gwalior ਕਿਲ੍ਹੇ ਵਿੱਚ ਪਰਉਪਕਾਰ ਕਰਨ ਵਾਸਤੇ ਗਏ, ਬੰਦੀ ਛੋੜ 52 ਹਿੰਦੂ ਰਾਏ ਰਿਹਾ ਕਰਾਏ, ਤੇ ਉਦੋਂ ਜਦੋਂ ਮਹਾਰਾਜ ਕਿਲ੍ਹੇ ਵਿੱਚ ਸੀ ਤੇ ਸਿੱਖ ਸੰਗਤਾਂ ਬੜੀਆਂ ਉਦਾਸ ਤੇ ਬਾਬਾ ਬੁੱਢਾ ਜੀ ਸਮੇਤ ਸ਼ਬਦ ਚੌਂਕੀ ਲੈ ਕੇ ਗਏ ਸੀ। ਉਹਨੂੰ ਪਰੰਪਰਾ ਨੂੰ ਮੁੱਖ ਰੱਖਦੇ ਹਰ ਸਾਲ ਇੱਥੋਂ ਅਕਾਲ ਤਖਤ ਅਰਦਾਸ ਕਰਕੇ ਚੱਲਦੀ ਆ ਤੇ ਉੱਥੇ ਦਾਤਾ ਬੰਦੀ ਛੋੜ ਦੇ ਜਾ ਕੇ ਪਹੁੰਚਦੀ ਆ। ਉਸ ਪਰੰਪਰਾ ਲੈ ਕੇ ਸਿੱਖ ਸੰਗਤਾਂ ਜਾ ਰਹੀਆਂ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ। ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਥਾਂ ਪਰ ਥਾਂ ਚੌਂਕੀ ਸਾਹਿਬ ਜੀ ਦਾ ਸਤਿਕਾਰ ਜਿਹੜਾ ਹੈ ਉਹ ਕੀਤਾ ਜਾਵੇ, ਚੌਂਕੀ ਸਾਹਿਬ ਵਿੱਚ ਸ਼ਾਮਲ ਹੋਇਆ ਜਾਵੇ ਔਰ ਜੋ ਉਹ ਮਹਾਨ ਸੇਵਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਹੈ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਸਾਨੂੰ ਸਾਰਿਆਂ ਨੂੰ ਇਹਨਾਂ ਸਾਰੇ ਹੀ ਸਮਾਗਮਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ।
ਇਹ ਜਿਹੜੀ ਯਾਤਰਾ ਹੈ, ਇਹ ਆਪਣੇ ਖਡੂਰ ਸਾਹਿਬ ਵਾਲੇ ਬਾਬਾ ਜੀ ਉਹ ਲੈ ਕੇ ਜਾ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਨੂੰ ਇੱਥੋਂ ਜਿਹੜਾ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਕੀਤਾ ਗਿਆ, ਜਿਹਦੇ ਵਿੱਚ ਮਾਨਯੋਗ ਸਿੰਘ ਸਾਹਿਬ ਪਹੁੰਚੇ ਨੇ। ਇਹਨਾਂ ਨੂੰ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਹ ਸ਼ਬਦ ਚੌਂਕੀ ਆ, ਇਹ ਚੜ੍ਹਦੀ ਕਲਾ ਨਾਲ ਰਹੇ।
ਬੰਦੀ ਛੋੜ ਦਿਵਸ ਮਨਾਉਣ ਦੇ ਲਈ ਅੱਜ Amritsar ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਬਾਬਾ ਬੁੱਢਾ ਜੀ ਚੌਂਕੀ ਜਥਾ ਜੋ ਕਿ ਪੈਦਲ ਯਾਤਰਾ Gwalior ਜਾ ਰਿਹਾ ਹੈ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ Gwalior ਦੇ ਕਿਲ੍ਹੇ ਵਿੱਚ ਰੱਖਿਆ ਗਿਆ ਸੀ ਤੇ ਅੱਜ ਪੁਰਾਤਨ ਰਵਾਇਤ ਅਨੁਸਾਰ ਬਾਬਾ ਬੁੱਢਾ ਜੀ ਸ਼ਬਦ ਚੌਂਕੀ ਜਥੇ ਵੱਲੋਂ ਜਿਹੜਾ ਕਿ ਪੈਦਲ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਯਾਤਰਾ ਪੈਦਲ ਜਾ ਰਹੀ ਹੈ। ਸੋ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਖਾਲਸਾ ਫਤਿਹ ਜੀ।
ਖਾਲਸਾ ਫਤਿਹ। ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ Gwalior ਕਿਲ੍ਹੇ ਵਿੱਚ ਪਰਉਪਕਾਰ ਕਰਨ ਵਾਸਤੇ ਗਏ, ਬੰਦੀ ਛੋੜ 52 ਹਿੰਦੂ ਰਾਏ ਰਿਹਾ ਕਰਾਏ, ਤੇ ਉਦੋਂ ਜਦੋਂ ਮਹਾਰਾਜ ਕਿਲ੍ਹੇ ਵਿੱਚ ਸੀ ਤੇ ਸਿੱਖ ਸੰਗਤਾਂ ਬੜੀਆਂ ਉਦਾਸ ਤੇ ਬਾਬਾ ਬੁੱਢਾ ਜੀ ਸਮੇਤ ਸ਼ਬਦ ਚੌਂਕੀ ਲੈ ਕੇ ਗਏ ਸੀ। ਉਹਨੂੰ ਪਰੰਪਰਾ ਨੂੰ ਮੁੱਖ ਰੱਖਦੇ ਹਰ ਸਾਲ ਇੱਥੋਂ ਅਕਾਲ ਤਖਤ ਅਰਦਾਸ ਕਰਕੇ ਚੱਲਦੀ ਆ ਤੇ ਉੱਥੇ ਦਾਤਾ ਬੰਦੀ ਛੋੜ ਦੇ ਜਾ ਕੇ ਪਹੁੰਚਦੀ ਆ। ਉਸ ਪਰੰਪਰਾ ਲੈ ਕੇ ਸਿੱਖ ਸੰਗਤਾਂ ਜਾ ਰਹੀਆਂ ਤਾਂ ਕਿ ਬਾਬਾ ਬੁੱਢਾ ਦੀ ਯਾਦ ਨੂੰ ਤਰੋ ਤਾਜ਼ਾ ਕੀਤਾ ਜਾਵੇ ਔਰ ਸੰਗਤਾਂ ਨੂੰ ਇਹਦਾ ਇਤਿਹਾਸ ਨੂੰ ਜਾਣ ਮਿਲ ਜਾਵੇ।
ਕਿਹੜੇ ਕਿਹੜੇ ਸਥਾਨਾਂ ਤੋਂ ਹੋ ਕੇ ਜਾਏਗੀ ਜੀ?
ਇਹ ਰਸਤੇ ਜਿੰਨੇ ਵੀ ਰਸਤੇ ਹੈ, ਰਸਤੇ ਆਸਤਾ ਆਸਤਾ, ਕਿਉਂਕਿ ਪਹਿਲੇ ਤਿੰਨ ਚੌਕੀਆਂ ਇਹ ਮਤਲਬ ਪੈਦਲ ਗਏ ਸੀ, ਹੁਣ ਇਹ ਥੋੜ੍ਹਾ ਪੜਾਅ ਦਰਾ ਪੜਾਅ ਗੱਡੀਆਂ ਚੜ੍ਹ ਗਈ ਤੇ Gwalior, ਆਗਰਾ, ਕਰਨਾਲ, ਦਿੱਲੀ, ਆਗਰਾ ਹੁੰਦੇ ਫਿਰ Gwalior ਪਹੁੰਚਣਗੇ।
ਕਦੋਂ ਪਹੁੰਚੇਗੀ Gwalior ਜੀ?
ਇਹ ਲਗਭਗ 29 ਤਰੀਕ ਨੂੰ ਪਹੁੰਚੂਗੀ। ਹਾਂਜੀ, ਵਾਪਸੀ ਉਦੋਂ ਫਿਰ ਜਦੋਂ ਦਾਤਾ ਬੰਦੀ ਛੋੜ ਦਾ ਜੋੜ ਵੇਲੇ ਤੋਂ ਬਾਅਦ ਚਲੇਗੀ।
ਖਾਲਸਾ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ Gwalior ਨੂੰ ਜਿਹੜੇ ਕਿ ਜਾ ਰਹੀਆਂ ਨੇ ਬੰਦੀ ਛੋੜ ਦਿਵਸ ਮਨਾਉਣ ਦੇ ਲਈ। ਬਾਬਾ ਬੁੱਢਾ ਜੀ ਚੌਂਕੀ ਸ਼ਬਦ ਚੌਂਕੀ ਜਥਾ ਜਿਹੜਾ ਕਿ ਹਰ ਸਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਪੈਦਲ ਯਾਤਰਾ ਜਿਹੜੀ ਕਿ ਇੱਥੋਂ ਜਾਂਦੀ ਹੈ ਤੇ ਤਕਰੀਬਨ 28 ਦਿਨਾਂ ਦੀ ਇਹ ਯਾਤਰਾ ਹੁੰਦੀ ਹੈ ਤੇ ਹਰ ਦਿਨ 35 ਤੋਂ 40 ਕਿਲੋਮੀਟਰ ਰੋਜ਼ ਪੈਦਲ ਕਰਕੇ ਵਿਸ਼ਰਾਮ ਕੀਤਾ ਜਾਂਦਾ ਹੈ, ਅਰਦਾਸ ਕਰਕੇ ਫਿਰ ਅੱਗੇ ਲਈ ਤੁਰਿਆ ਜਾਂਦਾ ਹੈ। ਸੋ ਤੁਸੀਂ ਦੇਖੋ ਸ਼ਬਦ ਚੌਂਕੀ ਬਾਬਾ ਬੁੱਢਾ ਜੀ ਜਿਹੜੇ ਕਿ ਪੈਦਲ ਯਾਤਰਾ ਜਿਹੜੀ ਕਿ ਜਾ ਰਹੀ ਹੈ। ਸੋ Gwalior ਦੇ 52 ਰਾਜੇ ਜਿੱਥੇ ਕਿ ਰਿਹਾ ਕੀਤੇ ਗਏ ਸੀ, ਨਾਲ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸ਼ਬਦ ਚੌਂਕੀ ਬਾਬਾ ਬੁੱਢਾ ਜੀ ਜਥਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੈਦਲ ਯਾਤਰਾ Gwalior ਲਈ ਅੱਜ ਰਵਾਨਾ ਹੋਈ ਹੈ। ਸ਼ਬਦ ਕੀਰਤਨ ਕਰਦੀਆਂ ਹੋਈਆਂ ਸੰਗਤਾਂ Gwalior ਨੂੰ ਜਾ ਰਹੀਆਂ ਨੇ। ਸੋ ਹੈਰੀਟੇਜ ਸਟਰੀਟ ਦੀਆਂ ਇਹ ਤਸਵੀਰਾਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਅੱਜ ਇਸ ਜਥਾ Gwalior ਲਈ ਰਵਾਨਾ ਹੋਇਆ ਹੈ। ਹਰ ਸਾਲ ਇਹ ਯਾਤਰਾ ਪੈਦਲ ਯਾਤਰਾ ਕੀਤੀ ਜਾਂਦੀ ਹੈ। ਸੋ ਤਕਰੀਬਨ 28 ਦਿਨਾਂ ਬਾਅਦ ਇਹ ਯਾਤਰਾ Gwalior ਪਹੁੰਚੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਰਸ ਭਿੰਨਾ ਕੀਰਤਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਸੋ ਤੁਸੀਂ ਦੇਖੋ ਸਭ ਤੋਂ ਪਹਿਲਾਂ ਦੋ ਬਾਬਾ ਜੀ ਵੱਲੋਂ ਨਿਸ਼ਾਨ ਸਾਹਿਬ ਫੜੇ ਹੋਏ ਨੇ ਤੇ ਪੈਦਲ, ਜੇ ਕਿਹਾ ਜਾਵੇ ਤਾਂ ਨੰਗੇ ਪੈਰ ਇਹ ਯਾਤਰਾ ਕੀਤੀ ਜਾ ਰਹੀ ਹੈ। ਸ਼ਬਦ ਚੌਂਕੀ ਬਾਬਾ ਬੁੱਢਾ ਜੀ ਜਥਾ ਜਿਹੜਾ ਕਿ ਪੁਰਾਤਨ ਰਵਾਇਤ ਅਨੁਸਾਰ ਹਰ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਰੋਵਰ ਦੇ ਆਲੇ ਦੁਆਲੇ ਪਰਿਕਰਮਾ ਕਰਕੇ ਸ਼ਬਦ ਚੌਂਕੀ ਕੱਢੀ ਜਾਂਦੀ ਹੈ। ਸੋ ਉਹਨਾਂ ਦੇ ਵੱਲੋਂ ਅੱਜ ਹਰ ਸਾਲ ਦੀ ਤਰ੍ਹਾਂ Gwalior ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੈਦਲ ਯਾਤਰਾ ਕੱਢੀ ਜਾ ਰਹੀ ਹੈ। ਤਕਰੀਬਨ ਹਰ ਰੋਜ਼ 35 ਤੋਂ 40 ਕਿਲੋਮੀਟਰ ਦਾ ਸਫ਼ਰ ਕਰਿਆ ਕਰਦੇ ਸਨ। ਸੋ ਸ਼ਬਦ ਕੀਰਤਨ ਕਰਦੇ ਹੋਏ ਸੰਗਤਾਂ ਇਹ ਜਾ ਰਹੀਆਂ ਨੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਕੀਰਤਨ ਕਰ ਰਹੀਆਂ ਨੇ। ਸੋ ਸੰਗਤਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਾਰ ਸੇਵਾ ਬਾਬਾ ਵੱਲੋਂ, ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਜਿਹੜੀਆਂ ਕਿ ਗੁਰੂ ਮਹਾਰਾਜ ਦਰਸ਼ਨਾਂ ਕਰਨ ਲਈ ਕਿਲ੍ਹਾ Gwalior ਨੂੰ ਜਾ ਰਹੀਆਂ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਸਾਹਿਬ ਪਹੁੰਚੇ ਨੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਅੱਜ ਸ਼ਬਦ ਚੌਂਕੀ ਯਾਤਰਾ ਜਿਹੜੀ ਕਿ ਕੱਢੀ ਜਾ ਰਹੀ, Gwalior ਨੂੰ ਜਾ ਰਹੀ ਹੈ, ਪੈਦਲ ਯਾਤਰਾ ਜਾ ਰਹੀ ਹੈ, ਹਰ ਸਾਲ ਜਾਂਦੀ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਯਾਤਰਾ ਹੈ, ਇਹ ਆਪਣੇ ਖਡੂਰ ਸਾਹਿਬ ਵਾਲੇ ਬਾਬਾ ਜੀ ਉਹ ਲੈ ਕੇ ਜਾ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਨੂੰ ਇੱਥੋਂ ਜਿਹੜਾ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਕੀਤਾ ਗਿਆ, ਜਿਹਦੇ ਵਿੱਚ ਮਾਨਯੋਗ ਸਿੰਘ ਸਾਹਿਬ ਪਹੁੰਚੇ ਨੇ। ਇਹਨਾਂ ਨੂੰ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਹ ਸ਼ਬਦ ਚੌਂਕੀ ਆ, ਇਹ ਚੜ੍ਹਦੀ ਕਲਾ ਨਾਲ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਸ਼ਬਦ ਚੌਂਕੀ ਹਰ ਸਾਲ ਜਿਹੜੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਲਈ ਤੋਂ ਚਲਦੀ ਹੋਈ Gwalior ਨੂੰ ਜਾਂਦੀ ਹੈ। ਸੋ ਅੱਜ ਇਹ ਸੰਗਤਾਂ ਖਡੂਰ ਸਾਹਿਬ ਵਾਲੇ ਕਾਰ ਸੇਵਾ ਬਾਬਾ ਜੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ਼ਬਦ ਚੌਂਕੀ ਜਥਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ Gwalior ਨੂੰ ਰਵਾਨਾ ਹੋਇਆ। ਸੋ ਪੈਦਲ ਇਹ ਯਾਤਰਾ ਕੀਤੀ ਜਾ ਰਹੀ ਹੈ। ਤਕਰੀਬਨ 28 ਦਿਨ ਤੋਂ ਵੱਧ ਦੀ ਇਹ ਯਾਤਰਾ ਹੈ। ਹਰ ਰੋਜ਼ 35 ਤੋਂ 40 ਕਿਲੋਮੀਟਰ ਜਿਹੜੀ ਕਿ ਯਾਤਰਾ ਜਿਹੜੀ ਕਿ ਚੱਲਿਆ ਕਰੇਗੀ ਤੇ ਇਸੇ ਤਰ੍ਹਾਂ ਹੀ 28 ਦਿਨਾਂ ਬਾਅਦ ਯਾਤਰਾ ਇਹ Gwalior ਪਹੁੰਚੇਗੀ। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, Amritsar।